Ludhiana ਵਾਲਿਓ, ਪਹਿਲਾਂ ਹੀ ਪਵਾ ਲਓ ਤੇਲ, ਕਿਉਂਕਿ ਕੱਲ ਤੋਂ ਲੁਧਿਆਣੇ ਸ਼ਹਿਰ ਵਿੱਚ 408 ਪੈਟਰੋਲ ਪੰਪ ਬੰਦ ਰਹਿਣਗੇ। ਜੀ ਹਾਂ, ਹਰ ਐਤਵਾਰ ਨੂੰ ਲੁਧਿਆਣੇ ਜ਼ਿਲ੍ਹੇ ਦੇ 408 ਪੈਟਰੋਲ ਪੰਪ ਹੁਣ ਬੰਦ ਰਿਹਾ ਕਰਨਗੇ। Petroleum Dealer of Association Ludhiana ਵੱਲੋਂ ਬੀਤੇ ਕੁਝ ਦਿਨ ਪਹਿਲਾਂ ਤੇਲ ਕੰਪਨੀਆਂ ਤੋਂ ਆਪਣੇ ਮੁਨਾਫੇ ਵਧਾਉਣ ਦੇ ਲਈ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ। ਸਾਡੀਆਂ ਮੰਗਾਂ ਨਾ ਪੂਰੀਆਂ ਹੁੰਦੀਆਂ ਵੇਖ ਕੇ ਅਸੀਂ ਲੁਧਿਆਣੇ ਜ਼ਿਲ੍ਹੇ ਦੇ ਕਰੀਬ 408 ਪੈਟਰੋਲ ਪੰਪ ਐਤਵਾਰ ਸਵੇਰੇ 6 ਵਜੇ ਤੋਂ ਲੈ ਕੇ ਸੋਮਵਾਰ ਸਵੇਰੇ 6 ਵਜੇ ਤੱਕ ਹੁਣ ਬੰਦ ਰਹਿਣਗੇ। ਐਸੋਸੀਏਸ਼ਨ ਵੱਲੋਂ ਇਹ ਵੀ ਫੈਸਲਾ ਲਿਆ ਗਿਆ ਹੈ, ਹਰ ਐਤਵਾਰ ਨੂੰ ਐਮਰਜੈਂਸੀ ਸੇਵਾਵਾਂ ਲਈ ਪੈਟਰੋਲ ਪੰਪ ਤੇ ਇੱਕ ਸੇਲਮੈਨ ਜ਼ਰੂਰ ਰਹੇਗਾ, ਤਾਂ ਜੋ ਐਮਰਜੈਂਸੀ ਸੇਵਾਵਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਾ ਆਵੇ। ਸਮਰਾਲਾ ਤੋਂ ਲਖਵਿੰਦਰ ਕਤਰੀ ਦੀ ਰਿਪੋਰਟ, Ludhiana Live.
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਫਤਿਹ ਸਿੰਘ ਹੈ ਜੀ।
ਇਹ ਸੰਘ ਜੋ ਕਹਿ ਰਹੇ ਨੇ ਵੀ ਕੱਲ ਤੋਂ ਪੈਟਰੋਲ ਪੰਪ ਦੀ ਐਤਵਾਰ ਦੀ ਹੜਤਾਲ ਸ਼ੁਰੂ ਹੋਣ ਲੱਗੀ ਹੈ, ਕੀ ਮਾਮਲਾ?
ਇਹ ਸਾਡੀ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਜਿਹੜੀ Ludhiana ਤਰਫੋਂ ਇੱਕ ਕਾਲ ਕੀਤੀ ਅਸੀਂ ਬੰਦ ਦੀ। ਇਹ ਅਸੀਂ ਕਾਫੀ ਲੰਬੇ ਸਮੇਂ ਤੋਂ ਆਪਣੀ ਕੰਪਨੀਆਂ ਨਾਲ ਗੱਲਬਾਤ ਕਰ ਰਹੇ ਹਾਂ ਵੀ ਸਾਡੇ ਮਾਰਜਨ ਵਧਾਏ ਜਾਣ, ਪਰ ਉਹ ਮਾਰਜਨ ਸਾਡੇ ਵਧਾਉਂਦੇ ਨਹੀਂ। ਅਤੇ ਅਸੀਂ ਹੁਣ ਸਾਰੇ, ਇਹ ਮੇਰੇ ਵੱਲੋਂ ਨਹੀਂ, ਸਾਰੇ ਭਾਈ ਅਸੀਂ ਬੈਠੇ ਜਿੰਨੇ ਵੀ, ਸਾਰਿਆਂ ਨੇ ਰਲ ਕੇ ਇੱਕ 31 ਜੁਲਾਈ ਨੂੰ ਇੱਕ ਮੀਟਿੰਗ ਕੀਤੀ ਸੀ। ਉਹਦੇ ਅਗੇਂਸਟ ਅਸੀਂ ਸਾਰੇ, ਉਹਦੇ ਮੁਤਾਬਕ ਸਾਰੇ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਰਲ ਕੇ ਇਹ ਡਿਸੀਜ਼ਨ ਲਿੱਤਾ ਵੀ ਜਦੋਂ ਤੱਕ ਹੁਣ ਕੰਪਨੀਆਂ ਕੁਛ ਕਰ ਨਹੀਂ ਰਹੀਆਂ, ਅਸੀਂ ਆਪਣੇ ਕੁਛ ਖਰਚੇ ਕਟੌਤੇ ਕਰੀਏ, ਜਿਹਦੇ ਨਾਲ ਸਾਡਾ ਵੀ ਨਾਲ ਦੀ ਨਾਲ ਵਧੀਆ ਸਿਸਟਮ ਚੱਲੀ ਜਾਵੇ। ਇਸ ਕਰਕੇ ਅਸੀਂ ਹੁਣ ਇਹ ਐਤਵਾਰ ਦੀ ਐਤਵਾਰ ਸਵੇਰੇ 6 ਵਜੇ ਤੋਂ ਲੈ ਕੇ ਨੈਕਸਟ 6 ਵਜੇ ਤੱਕ, ਮਾਰਨਿੰਗ 6 ਵਜੇ ਤੱਕ, ਮੰਡੇ ਤੱਕ ਬੰਦ ਰੱਖਿਆ ਕਰਨਾ, ਜਿਹੜਾ ਕਿ ਕੱਲ੍ਹ ਨੂੰ 18 ਅਗਸਤ ਤੋਂ ਸਟਾਰਟ ਆ। ਜਦੋਂ ਤੱਕ ਕੰਪਨੀਆਂ ਜਾਂ ਗੌਰਮੈਂਟ ਸਾਡੇ ਵੱਲ ਧਿਆਨ ਨਹੀਂ ਦਿੰਦੀ, ਉਦੋਂ ਤੱਕ ਇਹ ਅਸੀਂ ਡਿਸੀਜ਼ਨ ਲਿੱਤਾ ਵੀ ਬੰਦ ਰੱਖਿਆ।
ਪੂਰਾ Ludhiana ਜ਼ਿਲ੍ਹੇ ਦੇ ਵਿੱਚ ਹੋਊਗੀ?
ਹਾਂਜੀ, ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਜਿਹਦੇ ਵਿੱਚ ਸਮਰਾਲਾ, ਮਾਛੀਵਾੜਾ, ਰਾਏਕੋਟ, ਕੁਛ ਇੱਧਰ ਖੰਨਾ ਅਤੇ Ludhiana ਮੇਨ ਸ਼ਹਿਰ ਤੋਂ ਹੈਗੀ ਹੈਗਾ, ਅਤੇ ਸਾਰੇ ਜਿਹਦੇ ਵਿੱਚ ਤਕਰੀਬਨ 408-9 ਪੈਟਰੋਲ ਪੰਪ ਆਉਂਦੇ ਨੇ, ਉਹ ਸਾਰੇ ਸੋਮਵਾਰ ਸੰਡੇ ਬੰਦ ਰੱਖਾਂਗੇ।
ਉਹ ਜਿਵੇਂ ਕਿ ਐਮਰਜੈਂਸੀ ਕੇਸ ਨੂੰ ਜ਼ਰੂਰਤ ਪੈ ਜਾਵੇ, ਨੀਡ ਪੈ ਜਾਵੇ, ਉਹਦੇ ਵਾਸਤੇ ਕੀ ਸਹੂਲਤ ਰੱਖੀ ਗਈ ਹੈ?
ਐਮਰਜੈਂਸੀ ਕੇਸਿਸ 'ਚ ਜਿਵੇਂ ਮੰਨ ਲਓ ਵੀ ਕੋਈ ਐਂਬੂਲੈਂਸ ਆਉਂਦੀ ਆ, ਫਾਇਰ ਬ੍ਰਿਗੇਡ ਆਉਂਦੀ ਆ, ਕਿਸੇ ਨੂੰ ਵੀ ਕੋਈ ਐਮਰਜੈਂਸੀ ਆ, ਉਹਦੇ ਲਈ ਸਾਡੇ ਸੇਲਜ਼ਮੈਨ ਅਵੇਲੇਬਲ ਨੇ, ਅਸੀਂ ਉਹਨਾਂ ਨੂੰ ਜ਼ਰੂਰ ਪਾਵਾਂਗੇ। ਕਿਸੇ ਤਰ੍ਹਾਂ ਦਾ ਕੋਈ ਸਰਕਾਰੀ ਤੰਤਰ ਨੂੰ, ਐਡਮਿਨਿਸਟ੍ਰੇਸ਼ਨ ਨੂੰ ਕਿਸੇ ਤਰ੍ਹਾਂ ਦੀ ਵੀ ਲੋੜ ਪੈਂਦੀ ਹੈ ਐਮਰਜੈਂਸੀ, ਉਹਦੇ ਲਈ ਅਸੀਂ ਹਾਜ਼ਰ ਹਾਂ, ਜ਼ਰੂਰ ਬੈਠਾਂਗੇ ਅਤੇ ਉਹਨਾਂ ਨੂੰ ਜ਼ਰੂਰ ਤੇਲ ਪਾਵਾਂਗੇ।